Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੇਸ਼ ਦੀਆਂ ਆਮ ਚੋਣਾਂ ਨੂੰ ਲੈ ਕੇ ਮਾਹੌਲ ਲਗਾਤਾਰ ਗਰਮਾਉਂਦਾ ਜਾ ਰਿਹਾ। ਪੰਜਾਬ ਦੀਆਂ ਚੋਣਾਂ ਹਾਲਾਂਕਿ 2 ਜੂਨ ਨੂੰ ਵੋਟਾਂ ਪੈਣੀਆਂ ਨੇ, ਦੂਰ ਹੈ ਸਮਾਂ, ਪਰ ਪੰਜਾਬ ਦੀ ਰਾਜਨੀਤੀ ਵੀ ਇਸ ਵਕਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਦਲ ਬਦਲੀਆਂ, ਪਾਰਟੀਆਂ ਵੱਲੋਂ ਉਮੀਦਵਾਰ ਐਲਾਨੇ ਜਾਣੇ, ਐਲਾਨੇ ਹੋਏ ਉਮੀਦਵਾਰ ਦੂਜੀਆਂ ਪਾਰਟੀਆਂ 'ਚ ਚਲੇ ਜਾਣੇ, ਇਸ ਪੱਧਰ ਦਾ ਮਾਹੌਲ ਪੰਜਾਬ ਦਾ ਹੋਇਆ ਪਿਆ ਹੈ। ਅਸੀਂ ਇਸ ਵਕਤ ਪਟਿਆਲਾ 'ਚ ਮੌਜੂਦ ਹਾਂ। ਪਟਿਆਲਾ ਤੋਂ ਇੱਕ ਵਾਰੀ ਮੈਂਬਰ ਪਾਰਲੀਮੈਂਟ ਰਹੇ ਤੇ ਦੂਜੀ ਵਾਰੀ ਵੀ ਚੋਣ ਲੜੇ Dr. Dharmveer Gandhi ਇਸ ਵਕਤ ਸਾਡੇ ਨਾਲ ਬਣੇ ਹੋਏ ਨੇ। ਗਾਂਧੀ ਸਾਹਿਬ, ਤੁਹਾਡਾ Dainik Savera ਤੇ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਤੀਜੀ ਟਰਮ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਹੁਣ ਤੁਸੀਂ ਸਿਆਸਤ ਦੇ ਵਿੱਚੋਂ, ਸਰਗਰਮ ਸਿਆਸਤ ਦੇ ਵਿੱਚ, 2014 'ਚ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਲੜੇ ਤੇ ਜਿੱਤੇ। ਬੜੇ ਤੁਸੀਂ ਤੁਹਾਡੇ ਕੰਮ ਯਾਦ ਕਰਦੇ ਨੇ ਪਟਿਆਲੇ ਵਾਲੇ ਲੋਕ, ਖਾਸ ਕਰ ਰੇਲਵੇ ਲਾਈਨ ਦਾ, ਹੋਰ ਚੀਜ਼ਾਂ ਦਾ। ਤੇ ਦੂਜੀ ਵਾਰ ਤੁਸੀਂ ਲੜੇ, ਚਲੋ ਲੋਕਾਂ ਨੇ ਤੁਹਾਨੂੰ ਨਹੀਂ ਜਿਤਾਇਆ, ਪਰ ਫਿਰ ਵੀ ਤੁਸੀਂ ਫਾਈਟ ਕੀਤੀ ਇਲੈਕਸ਼ਨ। ਤੀਜੀ ਵਾਰੀ ਜੀ ਹੁਣ ਫਿਰ ਤਿਆਰੀ ਹੈ ਜੀ, ਹੁਣ ਤੁਸੀਂ ਕਾਂਗਰਸ 'ਚ ਆ ਗਏ ਹੋ।
ਦੇਖੋ, ਵੋਟਾਂ ਚੋਣਾਂ ਲੜਨੀਆਂ ਨਾ ਲੜਨੀਆਂ, ਪਾਰਟੀ ਟਿਕਟ ਦਿੰਦੀ ਹੈ ਨਹੀਂ ਦਿੰਦੀ ਹੈ, ਇਹ ਕੋਈ ਬਹੁਤ ਮਾਇਨੇ ਨਹੀਂ ਰੱਖਦਾ। ਮਾਇਨੇ ਰੱਖਦਾ ਕਿ ਜਿਹੜਾ 24 ਦਾ ਇਲੈਕਸ਼ਨ ਹੈ, ਇਹ ਭਾਰਤੀ ਸਿਆਸਤ ਪੱਖੋਂ, ਭਾਰਤੀ ਆਵਾਮ ਪੱਖੋਂ, ਭਾਰਤ ਦੇ ਭਵਿੱਖ ਪੱਖੋਂ ਅਤੇ ਸਮੁੱਚੀ ਸਿਆਸਤ ਪੱਖੋਂ ਅਤੇ ਇੱਕ ਬਹੁਤ ਮਹੱਤਵਪੂਰਨ ਇਲੈਕਸ਼ਨ ਹੈ। ਨਾ ਤਾਂ ਇਹ ਆਰਡੀਨਰੀ ਸਮਾਂ ਹੈਗਾ, ਨਾ ਇਹ ਆਰਡੀਨਰੀ ਇਲੈਕਸ਼ਨ ਹੈਗੇ ਹੈ। ਅਤੇ ਹਿੰਦੁਸਤਾਨ ਦੇ ਜਿਹੜੀ ਇੰਡੀਅਨ ਪਬਲਿਕ ਦੀ ਹਿਸਟਰੀ ਵਿੱਚ ਸਭ ਤੋਂ ਮਤਲਬ ਇੱਕ ਫੈਸਲਾ ਕੁਨ ਇਲੈਕਸ਼ਨ ਸਾਬਤ ਹੋਣ ਵਾਲਾ ਹੈਗਾ। ਹਿੰਦੁਸਤਾਨ ਨੇ ਕੀ ਦਸ਼ਾ ਕੀ ਦਿਸ਼ਾ ਅਖਤਿਆਰ ਕਰਨੀ ਹੈ, ਕਿਹੜੇ ਪਾਸੇ ਜਾਣਾ ਹੈਗਾ, ਕੀ ਇਹ ਸੈਕੂਲਰ ਡੈਮੋਕ੍ਰੈਟਿਕ ਰਿਪਬਲਿਕ ਬਣਿਆ ਰਹੂਗਾ ਜਾਂ ਇਹ ਵਨ ਪਾਰਟੀ ਡਿਕਟੇਟਰਸ਼ਿਪ ਵੱਲ ਵਧੂਗਾ, ਕੀ ਇਹਦਾ ਬੁਨਿਆਦੀ ਖਾਸਾ ਜੋ ਸੰਵਿਧਾਨ ਦੀ ਭਾਵਨਾ ਹੈਗੀ ਹੈ ਉਹਦੇ ਮੁਤਾਬਕ ਚੱਲੂਗਾ ਜਾਂ ਇਹਨੂੰ ਕੋਈ ਹੋਰ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਇਸ ਦਾ ਫੈਸਲਾ ਸੰਨ 2024 ਦੇ ਇਲੈਕਸ਼ਨਾਂ 'ਚ ਹੋਣਾ ਹੈਗਾ। ਸੋ ਇਸ ਸੰਦਰਭ ਵਿੱਚ ਜੋ ਅੱਜ ਮੁਲਕ ਦੀ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਪਿਛਲੇ 10 ਸਾਲਾਂ 'ਚ ਜਿਹੜਾ ਧਾਰਮਿਕ ਧਰੁਵੀਕਰਨ ਹੋ ਰਿਹਾ ਹੈਗਾ, ਜੋ ਵੋਟਾਂ ਦੀ ਕਤਾਰਬੰਦੀ ਜਾਂ ਲੋਕਾਂ ਦੀ ਕਤਾਰਬੰਦੀ ਧਰਮ ਦੇ ਆਧਾਰ 'ਤੇ ਤੇਜ਼ੀ ਨਾਲ ਕੀਤੀ ਗਈ ਹੈਗੀ ਹੈ, ਔਰ ਜਿਸ ਰਫ਼ਤਾਰ ਨਾਲ ਜਿਹੜੇ ਆਰਥਿਕ ਵਿਸ਼ਮਤਾ ਹੈਗੀ ਹੈ, ਜਿਹੜਾ ਗਰੀਬੀ ਅਮੀਰੀ ਦਾ ਪਾੜਾ ਹੈਗਾ, ਆਰਥਿਕ ਨਾ ਬਰਾਬਰੀ ਹੈਗੀ ਹੈ, ਉਹ ਵਧੀ ਹੈਗੀ ਹੈ, ਬੇਰੁਜ਼ਗਾਰੀ ਵਧੀ ਹੈਗੀ ਹੈ, ਅਸੰਤੁਸ਼ਟਤਾ ਵਧੀ ਹੈਗੀ ਹੈ, ਔਰ ਜਿਸ ਤਰ੍ਹਾਂ ਨਾਲ ਰਾਜਨੀਤਿਕ ਤਾਨਾਸ਼ਾਹੀ ਦਾ ਮਾਹੌਲ ਹਿੰਦੁਸਤਾਨ 'ਚ ਬਣ ਗਿਆ ਹੈਗਾ, ਜੋ ਵਿਰੋਧੀ ਪਾਰਟੀਆਂ ਦੇ ਪ੍ਰਤੀ ਜਿਹੜੀ ਮੌਜੂਦਾ ਸੱਤਾ ਹੈਗੀ ਕੇਂਦਰ 'ਚ ਕਾਬਜ ਹੈਗੀ ਹੈ, ਉਹਦੇ ਵੱਲੋਂ ਕੀਤਾ ਜਾ ਰਿਹਾ, ਔਰ ਜਿਸ ਤਰ੍ਹਾਂ ਸਮੁੱਚੀਆਂ ਉਹ ਸੰਸਥਾਵਾਂ ਜਿਹੜੀਆਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਘਾੜਿਆਂ ਨੇ ਸਥਾਪਿਤ ਕੀਤੀਆਂ ਸੀਗੀਆਂ, ਜਿਹਨਾਂ ਦਾ ਕੰਮ ਸੀਗਾ ਜਮਹੂਰੀਅਤ ਦੀ ਰਾਖੀ ਕਰਨੀ, ਉਹਨੂੰ ਤਕੜਿਆਈ ਬਖਸ਼ਣੀ ਜਾਂ ਉਹਨਾਂ ਨੂੰ ਬਚਾ ਕੇ ਰੱਖਣਾ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੋਵੇ, ਚਾਹੇ ਉਹ ਜੁਡੀਸ਼ਰੀ ਹੋਵੇ, ਚਾਹੇ ਉਹ ਮੀਡੀਆ ਹੋਵੇ, ਚਾਹੇ ਉਹ ਕੈਗ ਹੋਵੇ, ਚਾਹੇ CBI ਹੋਵੇ, ਅਨੇਕਾਂ ਸੰਸਥਾਵਾਂ ਜਿਹੜੀਆਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਘਾੜਿਆਂ ਨੇ ਬਣਾਈਆਂ ਸੀਗੀਆਂ, ਜਿਸ ਤਰ੍ਹਾਂ ਉਹਨਾਂ ਦਾ ਹਨਨ ਹੋਇਆ, ਉਹਨਾਂ ਨੂੰ ਜੇਬੀ ਜਥੇਬੰਦੀ, ਜੇਬੀ ਜਥੇਬੰਦੀਆਂ ਬਣਾ ਕੇ ਉਹਨਾਂ ਦਾ ਦੁਰਵਰਤੋਂ ਕੀਤੀ ਗਈ ਹੈਗੀ ਜਾਂ ਦੁਰਵਰਤੋਂ ਕੀਤੀ ਜਾ ਰਹੀ ਹੈਗੀ ਹੈ। ਤੇ ਜਿਸ ਤਰ੍ਹਾਂ ਮਤਲਬ ਏਜੰਡਾ ਹਿੰਦੁਸਤਾਨ ਦਾ ਜਿਹੜਾ ਫੈਡਰਲ ਸਟਰਕਚਰ ਹੈ, ਉਹਨੂੰ ਢਹਿ ਢੇਰੀ ਕਰਕੇ ਇਕਾਤਮਕ ਭਾਰਤ ਦਾ ਏਜੰਡਾ, ਮਤਲਬ ਜਿਵੇਂ ਸਾਰੀਆਂ ਵਿਲੱਖਣਤਾਵਾਂ, ਧਾਰਮਿਕ, ਇਲਾਕਾਈ, ਕੌਮੀ, ਨੀਮ ਕੌਮੀ, ਸੱਭਿਆਚਾਰਕ, ਨਸਲੀ, ਨਾਰਥ ਈਸਟ ਦੀਆਂ ਸਾਰੀਆਂ ਵਿਲੱਖਣਤਾਵਾਂ ਨੂੰ ਮੇਸ ਕੇ ਇੱਕੋ ਹੀ ਮਤਲਬ ਰੰਗ ਵਿੱਚ ਜੋ ਹਿੰਦੁਸਤਾਨ ਨੂੰ ਰੰਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਤੇ ਉਸ ਦੀ ਜਿਹੜੀ ਇੱਕ ਜਿਹੜੀ ਸਭ ਤੋਂ ਜਿਹੜੀ ਵੱਡੀ ਜਿਹੜੀ ਹੋਣੀ ਉਹਦੇ ਵਾਸਤੇ ਫੈਸਲਾ ਕੁਨ ਜਿਹੜੀ ਇੱਕ ਜੰਗ ਹੈਗੀ ਹੈ, ਉਹ 2024 ਦਾ ਇਲੈਕਸ਼ਨ ਹੈਗਾ।
ਪਰ ਮੈਂ ਵਾਰ-ਵਾਰ ਜਿਹੜੀ ਇੱਕ, ਤੁਸੀਂ ਅਗਰ ਕਾਂਗਰਸ 'ਚ ਆਏ ਹੋ, ਕੀ ਤੁਸੀਂ ਕੋਈ ਸ਼ਰਤ ਰੱਖ ਕੇ ਆਏ ਹੋ ਕਿ ticket ਦਿਓਗੇ ਮੈਨੂੰ?
Not at all, not at all.
ਕੋਈ ਸ਼ਰਤ ਨਹੀਂ ਕਿਤੇ ਵੀ?
ਬਿਲਕੁਲ ਮੇਰੀ ਕੋਈ ਸ਼ਰਤ ਨਹੀਂ ਹੈ। ਮੈਂ ਕਾਂਗਰਸ ਵਾਸਤੇ ਥੋੜ੍ਹੀ ਆਇਆ, ਮੈਂ ਆਪਣੇ ਵਾਸਤੇ। ਮੈਨੂੰ ਇੱਕ ਪਲੇਟਫਾਰਮ ਚਾਹੀਦਾ ਸੀਗਾ ਤੇ ਜਿਹੜਾ ਕਿਸੇ ਵੇਲੇ ਜੋ ਅੰਦਰ ਅੱਗ ਹੈਗੀ ਹੈ। ਮੇਰਾ ਜਨਮ ਆਜ਼ਾਦੀ ਤੋਂ ਬਾਅਦ ਸੰਨ 51 ਦਾ ਜਨਮ ਹੈਗਾ, ਤੇ ਉਦੋਂ ਜੋ ਸਿਆਸੀ ਫਿਜ਼ਾ ਸੀ, ਜੋ ਸਮਾਜਿਕ ਫਿਜ਼ਾ ਸੀ ਔਰ ਜੋ ਆਰਥਿਕ ਫਿਜ਼ਾ ਸੀ, ਉਹ ਜਿਸ ਫਿਜ਼ਾ 'ਚ ਮੈਂ ਜੰਮਿਆ, ਸਾਹ ਲੀਤਾ, ਵੱਡਾ ਹੋਇਆ, ਜਵਾਨੀ ਮਾਣੀ ਹੈ, ਬੁਢਾਪੇ ਤੱਕ ਪਹੁੰਚਿਆ ਹੈਗਾ, ਉਹ ਫਿਜ਼ਾ ਮੈਂ ਚਾਹੁੰਦਾ ਕਿ ਹਿੰਦੁਸਤਾਨ 'ਚ ਮੈਂ ਉਸੇ ਫਿਜ਼ਾ 'ਚ ਮਰਾਂ, ਨਾ ਕਿ ਸਿਆਸੀ ਘੁੱਟਣ ਦੀ ਫਿਜ਼ਾ 'ਚ, ਆਰਥਿਕ ਘੁੱਟਣ ਦੀ ਫਿਜ਼ਾ ਵਿੱਚ ਔਰ ਸਮਾਜਿਕ ਘੁੱਟਣ ਦੀ ਫਿਜ਼ਾ ਵਿੱਚ ਮੈਂ ਮਤਲਬ ਜੀਣਾ ਨਹੀਂ ਚਾਹੁੰਦਾ ਹੈਗਾ ਤੇ ਨਾ ਮੈਂ ਚਾਹੁੰਦਾ ਕਿ ਮੈਂ ਉਸ ਫਿਜ਼ਾ 'ਚ ਮਰਾਂ ਹੈਗਾ। ਅਸੀਂ ਜੇ ਆਰਥਿਕ ਫਿਜ਼ਾ ਦੀ ਗੱਲ ਕਰਨੀ ਹੋਵੇ ਤਾਂ ਮੇਰੇ ਵਰਗੇ ਹਜ਼ਾਰਾਂ ਨਹੀਂ ਲੱਖਾਂ ਪੰਜਾਬੀ, ਪੰਜਾਬ ਦੀ ਗੱਲ ਕਰਾਂ ਤਾਂ ਲੋਕਾਂ ਨੇ ਕੋਈ ਟੀਚਿੰਗ ਮਹਿਕਮੇ ਰਾਹੀਂ, ਕੋਈ ਡਾਕਟਰੀ ਮਹਿਕਮੇ ਰਾਹੀਂ, ਕੋਈ ਸਿਹਤ ਮਹਿਕਮੇ ਦੇ ਦੂਜੇ ਕਰਮਚਾਰੀ ਭਰਤੀ ਹੋ ਕੇ, ਰੋਡਵੇਜ਼ ਭਰਤੀ ਹੋ ਗਏ, ਬਿਜਲੀ ਬੋਰਡ 'ਚ ਭਰਤੀ ਹੋ ਗਏ, ਅਧਿਆਪਕ ਭਰਤੀ ਹੋ ਗਏ, ਅਸੀਂ ਸਾਰੇ ਮਿਡਲ ਕਲਾਸ 'ਚ ਐਂਟਰ ਹੋਏ ਹਾਂ। ਇੱਕ ਆਰਥਿਕ ਮਤਲਬ ਇੱਕ ਬਰਾਬਰੀ ਦੇ ਮੌਕੇ ਸਾਨੂੰ ਮਿਲੇ ਆ, ਤੇ ਉਹ ਅੱਜ ਸਾਰਾ ਕੁਝ ਜੇ ਬੰਦ ਹੋ ਰਿਹਾ ਹੈਗਾ, ਜਿਹੜੀ ਤੇਰੀ ਮਤਲਬ ਸਮਾਜਿਕ ਫਿਜ਼ਾ ਹੈ ਉਹ ਤਬਾਹ ਕੀਤੀ ਜਾ ਰਹੀ ਹੈ, ਜਿਹੜੀ ਆਰਥਿਕ ਫਿਜ਼ਾ ਉਹ ਤੁਹਾਨੂੰ ਪਤਾ ਹੀ ਉਹਦਾ ਕੀ ਕੀ ਹਾਲ ਹੈ, ਕਿੰਨਾ ਬੁਰਾ ਹਾਲ ਹੈ ਨੌਜਵਾਨਾਂ ਦਾ ਬੇਰੁਜ਼ਗਾਰ ਦੇ ਪੱਖੋਂ, ਔਰ ਜਿਹੜੀ ਬਾਕੀ ਜੋ ਤਾਨਾਸ਼ਾਹੀ ਹੈ ਉਹ ਉਸ ਵੇਲੇ ਸਾਨੂੰ ਨਜ਼ਰ ਨਹੀਂ ਸੀ ਆਉਂਦੀ, ਜਿਹੜੀ ਧਾਰਮਿਕ ਕੱਟੜਤਾ ਉਹ ਨਜ਼ਰ ਨਹੀਂ ਸੀ ਆਉਂਦੀ, ਜਿਹੜੀ ਸਿਆਸੀ ਜੋ ਜਿਸ ਤਰ੍ਹਾਂ ਸਿਆਸਤ ਖੇਡੀ ਜਾ ਰਹੀ ਹੈ ਹੁਣ ਉਹ ਨਹੀਂ ਸੀ ਨਜ਼ਰ ਆਉਂਦੀ। ਸੋ ਇਹਨੂੰ ਬਦਲਣ ਵਾਸਤੇ ਮੈਂ ਨਹੀਂ ਸਮਝਦਾ ਕਿ ਇਕੱਲਾ ਬੰਦਾ ਕੁਝ ਕਰ ਸਕਦਾ ਹੈਗਾ, ਉਹਨੂੰ ਸੰਗਠਨ ਦੀ ਲੋੜ ਹੈਗੀ। I need Congress more than Congress needs me. ਮੈਨੂੰ ਕਾਂਗਰਸ ਦੀ ਵੱਧ ਲੋੜ ਹੈ ਰਹਿ ਕਿ ਕਾਂਗਰਸ ਨੂੰ ਮੈਨੂੰ ਮੇਰੀ ਲੋੜ ਹੋਵੇ।
ਤੁਹਾਨੂੰ ਲੋੜ ਹੈ, ਵੱਧ ਲੋੜ ਹੈ ਜੀ।
ਔਰ ਮੈਂ ਸਮਝਦਾ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਅੱਜ ਦੀ ਤਰੀਕ ਵਿੱਚ ਜਿਹੜੀ ਖੇਤਰੀ ਪਾਰਟੀਆਂ ਰਲ ਕੇ ਮੌਜੂਦਾ ਸੱਤਾ ਨੂੰ ਗੰਭੀਰ ਚੈਲੰਜ ਦੇ ਸਕਦੀ ਹੈ ਔਰ ਇਹਨੂੰ ਉਲਟਾ ਸਕਦੀ ਹੈਗੀ।
ਪਰ ਟਾਈਮਿੰਗ ਜਿਹੜੀ ਹੈ ਉਹ ਬੜੀ ਦਿਲਚਸਪ ਰਹੀ ਹੈ। ਤੁਹਾਡੇ ਗੁਆਂਢ 'ਚ ਹੀ ਮੋਤੀ ਮਹਿਲ ਹੈ, ਉਹ ਪ੍ਰਨੀਤ ਕੌਰ ਤੁਹਾਡੇ ਵਿਰੁੱਧ ਲੜੇ, ਤੁਸੀਂ ਉਹਨਾਂ ਨੂੰ ਹਰਾਇਆ ਇੱਕ ਵਾਰ, ਅਗਲੀ ਵਾਰ ਉਹਨਾਂ ਨੇ ਤੁਹਾਨੂੰ ਹਰਾਇਆ। ਕਿ ਐਨ ਉਹਨਾਂ ਦਿਨਾਂ 'ਚ ਹੀ ਤੁਸੀਂ ਕਾਂਗਰਸ ਜੁਆਇਨ ਕੀਤੀ ਜਦੋਂ ਪ੍ਰਨੀਤ ਕੌਰ ਨੇ ਅਫੀਸ਼ੀਅਲੀ ਐਲਾਨ ਕਰ ਦਿੱਤਾ ਕਿ ਮੈਂ ਕਾਂਗਰਸ ਛੱਡ ਰਹੀ ਹਾਂ?
ਨਹੀਂ, ਉਹ ਨਹੀਂ ਗੱਲ ਹੈ।
ਕੀ ਵੇਟ ਕਰ ਰਹੇ ਸੀ ਤੁਸੀਂ ਕਿ ਪ੍ਰਨੀਤ ਕੌਰ ਜਾਣ?
ਨਹੀਂ ਨਹੀਂ, Not at all, not at all. Preneet Kaur ਤਾਂ ਮੇਰੇ ਵਾਸਤੇ ਇਸ਼ੂ ਕੋਈ ਨਹੀਂ ਹੈਗਾ। ਮੈਡਮ ਪ੍ਰਨੀਤ ਕੌਰ ਉਹਨਾਂ ਦੀ ਆਪਣੀ ਸ਼ਖਸੀਅਤ, ਆਪਣਾ ਉਹਨਾਂ ਦਾ ਇੱਕ ਪਿਛੋਕੜ ਹੈਗਾ, ਮੇਰਾ ਉਹਨਾਂ ਕੋਈ ਲਾਗਾ ਦੇਗਾ ਨਹੀਂ ਹੈਗਾ।
ਜੀ।
ਔਰ ਤੁਸੀਂ ਇਹ ਸਗੋਂ ਉਲਟਾ ਇਹ ਪੁੱਛੋ ਕਿ ਜਦੋਂ ਰਵਨੀਤ ਬਿੱਟੂ ਵਰਗੇ ਕਾਂਗਰਸ ਛੱਡ ਰਹੇ ਸੀਗੇ, ਤੁਸੀਂ ਕਾਂਗਰਸ ਜੁਆਇਨ ਕਿਉਂ ਕੀਤੀ ਹੈਗੀ ਹੈ? ਮਤਲਬ ਹਾਂ, ਮਤਲਬ ਜਾਂ ਬਿਲਕੁਲ ਬਿਲਕੁਲ ਬਿਲਕੁਲ।
ਚਲੋ ਇਹ ਸਵਾਲ ਤੁਸੀਂ ਆਪ ਹੀ ਸਵਾਲ ਕਰ ਲਿਆ, ਆਪਣੇ ਸਵਾਲ ਦਾ ਵੀ ਜਵਾਬ ਦੇ ਦਿਓ।
ਸੋ ਇਸ ਕਰਕੇ ਨਾ ਮੇਰਾ ਕਾਂਗਰਸ ਜੁਆਇਨ ਕਰਨ ਦਾ ਇਸ ਮੌਕੇ ਮਕਸਦ ਇਹੀ ਸੀਗਾ ਕਿ ਜਦੋਂ ਮੈਨੂੰ ਬਹੁਤ ਸਾਰੇ ਲੋਕਾਂ ਨੇ ਮੈਨੂੰ ਅਪਰੋਚ ਕੀਤਾ ਹੈਗਾ ਕਿ ਤੈਨੂੰ ਮਤਲਬ ਅੱਜ ਔਖੇ ਸਮੇਂ 'ਚ ਮਤਲਬ ਇਲੈਕਟੋਰਲ politics ਵਿੱਚ ਆ ਕੇ ਤੇ ਪੋਜ਼ੀਟਿਵ ਧਿਰਾਂ ਨਾਲ ਖੜ੍ਹ ਕੇ ਇਸ ਆਪਣਾ ਰੋਲ ਨਿਭਾਉਣਾ ਚਾਹੀਦਾ ਹੈਗਾ। ਤਾਂ ਮੇਰੀਆਂ ਕਿੰਨੀਆਂ ਮੇਰੀਆਂ ਦਿੱਕਤਾਂ ਸਿਹਤ ਦੇ ਮਾਮਲੇ 'ਚ, ਉਮਰ ਦੇ ਹਿਸਾਬ ਨਾਲ ਸੀਮਤਾਈਆਂ ਹੁੰਦੀਆਂ, ਹਰ ਇੱਕ ਬੰਦੇ ਦੀਆਂ ਹੁੰਦੀਆਂ ਹੈਗੀਆਂ। ਤੇ ਮੈਂ ਫਿਰ ਨਾ ਉਸ ਤੋਂ ਪਹਿਲਾਂ ਜੇ ਤੁਸੀਂ ਦੇਖੋ ਕਿ ਇਹ ਕਾਂਗਰਸ ਦਾ ਜਿਹੜਾ ਮੇਰਾ ਜਾਣਾ ਅਚਨਚੇਤੀ ਨਹੀਂ ਹੈਗਾ। ਜਦੋਂ ਰਾਹੁਲ ਗਾਂਧੀ ਨੇ ਸੱਦਾ ਦਿੱਤਾ ਤੇ ਮੈਂ ਕੰਨਿਆ ਕੁਮਾਰੀ ਪੁੱਜਿਆ, ਮੈਂ ਪੰਜਾਬ ਜੁਆਇਨ ਕੀਤਾ ਸਰਹੰਦ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ। ਮੈਂ ਫਿਰ ਕਸ਼ਮੀਰ ਗਿਆ, 3 ਦਿਨ ਕਸ਼ਮੀਰ 'ਚ ਰਿਹਾ ਹੈਗਾ ਔਰ ਮੈਂ ਡਟ ਕੇ ਜਿਸਮਾਨੀ ਤੌਰ 'ਤੇ ਵੀ ਅਤੇ ਰੂਹਾਨੀ ਤੌਰ 'ਤੇ ਵੀ ਜਾਂ ਕਹਿ ਲਓ ਤੁਸੀਂ ਕਿ ਇਮੋਸ਼ਨਲ ਜਜ਼ਬਾਤੀ ਤੌਰ 'ਤੇ ਵੀ ਮੈਂ ਲਗਾਤਾਰ ਰਾਹੁਲ ਗਾਂਧੀ ਦੀ ਜੋ ਐਂਡੈਵਰ ਹੈਗੀ ਟੂ politics, ਉਹਨਾਂ ਨਾਲ ਜੁੜਿਆ ਰਿਹਾ ਹੈ। ਚਾਹੇ ਉਹ ਮਤਲਬ ਜਿਹੜੀਆਂ RSS ਦੇ ਖਿਲਾਫ ਉਹਨਾਂ ਦਾ ਪੱਕਾ ਸਟੈਂਡ ਹੈ, 14 ਤੋਂ ਲਗਾਤਾਰ ਉਹ ਨਸ਼ਰ ਕਰਦੇ ਆ ਰਹੇ ਹੈਗੇ, ਚਾਹੇ ਉਹ ਹਮ ਦੋ ਹਮਾਰੇ ਦੋ ਕਹਿ ਕੇ ਅੰਬਾਨੀ ਅਡਾਨੀ ਦੇ ਖਿਲਾਫ ਜਿਹੜਾ ਕਾਰਪੋਰੇਟ ਸੈਕਟਰ ਦਾ ਕੈਪਚਰ ਕਰ ਲਿਆ ਸਰਕਾਰ ਨੂੰ, ਉਹਦੇ ਬਾਰੇ ਬੋਲਦੇ ਆ ਰਹੇ ਨੇ, ਚਾਹੇ ਉਹ ਮਤਲਬ ਨਫ਼ਰਤ ਕੇ ਬਾਜ਼ਾਰ ਮੇਂ ਮੁਹੱਬਤ ਕੀ ਦੁਕਾਨ ਗੱਲ ਕਰ ਰਹੇ, ਚਾਹੇ ਉਹ ਕਹਿੰਦੇ ਡਰੋ ਮਤ, ਡਰੋ ਮਤ, ਜੋ ਇੱਕ ਦਹਿਸ਼ਤ ਦਾ ਮਾਹੌਲ ਹੈ, ਦਾਬੇ ਦਾ ਮਾਹੌਲ ਹੈ, ਜਿਸ 'ਚੋਂ ਸਾਰਾ ਮੁਲਕ, ਸਾਰੀ ਆਪਣੀ ਸਹਿਮੀ ਬੈਠੀ ਸੀਗੀ, ਉਹ 'ਚ ਉਹਨਾਂ ਨੇ ਮਤਲਬ ਡਰੋ ਮਤ ਦਾ ਨਾਅਰਾ ਦੇ ਕੇ ਔਰ ਇੱਥੇ ਕਹਿਤਾ ਕਿ ਜਿਹੜਾ ਕਾਂਗਰਸੀ ਡਰਦਾ ਹੈਗਾ ਉਹ ਛੱਡ ਦਿਓ ਕਾਂਗਰਸ। ਉਹ ਸੋ ਡੇਅਰਿੰਗ। ਸੋ ਮੈਂ ਉਹਦੇ ਬਾਅਦ ਕਾਫੀ ਇੰਪ੍ਰੈਸ ਸੀਗਾ ਤੇ ਮੈਂ ਲਗਾਤਾਰ, ਇਹ ਮੇਰੇ ਖਿਆਲ ਹੈ 22 ਦੀ ਗੱਲ ਹੈ ਜਦੋਂ ਉਹਨਾਂ ਨੇ ਯਾਤਰਾ ਸ਼ੁਰੂ ਕੀਤੀ ਹੈ, ਅੱਜ ਤੋਂ 2 ਸਾਲ ਹੋ ਚੱਲੇ ਉਸ ਯਾਤਰਾ ਨੂੰ ਜਿਹੜੀ ਕੇਰਲਾ ਚੱਲੀ ਸੀ, ਮੈਂ ਉਦੋਂ ਪੁੱਜਿਆ।
ਹਾਂਜੀ ਹਾਂਜੀ ਜੀ ਜੀ ਜੀ। ਪਰ ਤੁਹਾਡਾ ਆਮ ਆਦਮੀ ਪਾਰਟੀ ਤੋਂ ਵੀ ਬੜੀ ਜਲਦੀ ਮੋਹ ਭੰਗ ਹੋ ਗਿਆ ਸੀ, ਉਹਦਾ ਕੀ ਕਾਰਨ ਰਿਹਾ ਜੀ?
ਬਿਲਕੁਲ ਹੋਇਆ। ਨਹੀਂ, ਉਹ ਤਾਂ ਦੇਖੋ, ਮੈਂ ਦੱਸਾਂ ਕਿ ਨਾ ਡਾਕਟਰ ਗਾਂਧੀ ਪਿੰਡ ਦਾ ਜੰਮਪਲ ਹੈ, ਸਧਾਰਨ ਪਰਿਵਾਰ ਦਾ ਜੰਮਪਲ ਹੈਗਾ। ਮੇਰੇ ਪਿਤਾ ਜੀ ਪ੍ਰਾਈਵੇਟ ਸਕੂਲ ਟੀਚਰ ਸੀਗੇ। ਸਮੇਂ ਚੰਗੇ ਸੀ, ਨਾ ਸਿਫਾਰਸ਼ਾਂ ਸੀ, ਨਾ ਪੈਸੇ ਦੀ ਲੋੜ ਸੀਗੀ। ਅਸੀਂ ਮੈਡੀਕਲ ਕਾਲਜਾਂ 'ਚ ਪਹੁੰਚ ਗਏ, ਪਿੰਡਾਂ 'ਚੋਂ ਮੁੰਡੇ ਸਾਰੀਆਂ ਪਿੰਡਾਂ ਦੀਆਂ ਸੰਵੇਦਨਾਵਾਂ, ਦੁੱਖ ਦਰਦ ਲੈ ਕੇ ਪਹੁੰਚੇ ਹੈ ਨਾਲ ਅੰਦਰ ਦਿਲਾਂ ਵਿੱਚ। ਬਹੁਤ ਜਲਦੀ ਪੰਜਾਬ 'ਚ ਮਤਲਬ ਜੋ ਖੱਬੇ ਪੱਖੀ ਜੋ ਲਹਿਰ ਸੀਗੀ, ਵਿਦਿਆਰਥੀ ਲਹਿਰ ਚੱਲਦੀ ਸੀ ਪੰਜਾਬ ਸਟੂਡੈਂਟ ਯੂਨੀਅਨ ਦੀ, ਉਹਦੇ 'ਚ ਅਸੀਂ ਉਦੋਂ ਪ੍ਰਭਾਵਿਤ ਹੋ ਗਏ।
ਹਾਂਜੀ ਹਾਂਜੀ। PSU।
ਅਸੀਂ ਖੱਬੇ ਪੱਖੀ ਲਹਿਰ ਦਾ ਹਿੱਸਾ ਬਣੇ ਹੈਗੇ। ਆਲ ਇੰਡੀਆ ਰੇਲਵੇ ਸਟ੍ਰਾਈਕ ਸੀ, ਉਹ 'ਚ ਹਿੱਸਾ ਲਿੱਤਾ ਹੈਗਾ, ਵਿਦਿਆਰਥੀ ਲਹਿਰ 'ਚ ਹਿੱਸਾ ਲਿੱਤਾ ਹੈਗਾ ਔਰ ਜਿਸ ਵੇਲੇ ਐਮਰਜੈਂਸੀ ਲੱਗੀ ਹੈ, ਇਸੇ ਕਾਂਗਰਸ ਵੱਲੋਂ ਲਾਈ ਗਈ ਹੈਗੀ, ਤਾਂ ਉਸ ਦੇ ਖਿਲਾਫ ਸੰਘਰਸ਼ ਕੀਤਾ ਤੇ ਜੇਲ੍ਹ 'ਚ ਗਿਆ ਮੈਂ। ਇੱਕ ਅੱਗ ਸੀਗੀ ਜੋ ਲਗਾਤਾਰ ਸੁਲਗਦੀ ਰਹੀ ਹੈ। ਜਿਸ ਬੰਦੇ ਅੰਦਰ ਇੱਕ ਤਬਦੀਲੀ ਦੀ ਅੱਗ ਹੈ, ਸਮਾਜ ਨੂੰ ਸੁਨੱਖਾ ਬਣਾਉਣ ਦੀ, ਦੇਖਣ ਦੀ ਇੱਕ ਅੱਗ, ਇੱਕ ਤਮੰਨਾ ਹੈਗੀ ਹੈ ਔਰ ਉਹ ਲਗਾਤਾਰ ਚੱਲਦੀ ਰਹੇ ਤਾਂ ਉਹ ਕਿਸੇ ਨਾ ਕਿਸੇ ਰੂਪ ਵਿੱਚ ਆਪਣੀ ਸਰਗਰਮੀਆਂ ਜਾਰੀ ਰੱਖਦਾ, ਚਾਹੇ ਉਹ ਸਰਗਰਮੀਆਂ ਕਿਸੇ ਵੇਲੇ ਤੇ 2-3 ਸਾਲ ਲੁਧਿਆਣੇ ਮਜ਼ਦੂਰਾਂ 'ਚ ਖਰਚਣ ਦੇ, ਮਤਲਬ ਉੱਥੇ ਵਿੱਚੇ ਰਹਿਣਾ, ਵਿੱਚੇ ਸੌਣਾ, ਵਿੱਚੇ ਖਾਣਾ ਪੀਣਾ, ਉਹਨਾਂ ਨੂੰ ਔਰਗਨਾਈਜ਼ ਕਰਨ ਦਾ ਸਵਾਲ ਹੋਵੇ, ਚਾਹੇ ਉਹ ਮਤਲਬ ਜੇ ਦੁਨੀਆ ਭਰ ਜੋ ਸਿਆਸੀ ਘਟਨਾਵਾਂ ਸੀਗੀਆਂ, ਸਾਮਰਾਜ ਵਿਰੋਧੀ ਜੋ ਲਹਿਰਾਂ ਸੀਗੀਆਂ, ਉਹਦਾ ਹਿੱਸਾ ਬਣ ਕੇ ਪੰਜਾਬ ਜੋ ਜੱਦੋ ਜਹਿਦ ਚੱਲਦੇ ਸੀ ਉਹਦੇ ਹਿੱਸਾ ਬਣ ਕੇ, ਚਾਹੇ ਕਿਸਾਨੀ ਲਹਿਰ ਵੇਲੇ delhi ਮਤਲਬ ਜਾ ਕੇ ਦਿਨਾਂ ਬੱਧੀ ਡੇਰੇ ਲਾਉਣ ਦੇ ਕਿਸਾਨੀ ਕੈਂਪਾਂ ਵਿੱਚ ਜਾ ਕੇ ਡਾਕਟਰੀ ਕੈਂਪ ਲਾਉਣ ਦਾ ਮਾਮਲਾ ਹੋਵੇ, ਚਾਹੇ ਉਹ ਜਦੋਂ ਆਮ ਆਦਮੀ ਪਾਰਟੀ ਦਾ ਇੱਕ ਵਰਤਾਰਾ ਆਇਆ ਹੈਗਾ ਤੇ ਉਹ ਲੱਗਿਆ ਕਿ ਸਾਰਾ ਲੋਕ ਸੜਕਾਂ 'ਤੇ, ਸਾਰਾ ਮੁਲਕ ਸੜਕਾਂ 'ਤੇ ਹੈਗਾ, ਗਰੀਬਾਂ ਤੋਂ ਲੈ ਕੇ ਅਮੀਰਾਂ ਤੱਕ, ਮੱਧ ਵਰਗ ਤੋਂ ਲੈ ਕੇ ਨਿਚਲੇ ਵਰਗ ਤੱਕ, ਦਲਿਤਾਂ ਤੋਂ ਲੈ ਕੇ ਗੈਰ ਦਲਿਤ ਤੱਕ, ਦੇਸ਼ੀਆਂ ਤੋਂ ਲੈ ਕੇ ਵਿਦੇਸ਼ੀਆਂ ਤੱਕ, ਸਾਈਕਲਾਂ ਤੋਂ ਲੈ ਕੇ ਜਹਾਜ਼ਾਂ ਵਾਲਿਆਂ ਤੱਕ, ਸਾਰਾ ਮੁਲਕ ਹਲਚਲ 'ਚ ਹੈ, ਇੱਕ ਮਤਲਬ ਹਿਲਜੁਲ ਹੋ ਰਹੀ ਹੈਗੀ। ਤਾਂ ਗਾਂਧੀ ਨੇ ਫਿਰ ਉਸ ਵੇਲੇ ਵੀ ਕਲੀਨਿਕ ਬੰਦ ਕੀਤੀ ਤੇ ਉਹ ਆਮ ਆਦਮੀ ਪਾਰਟੀ ਜਾਂ ਅੰਨਾ ਹਜ਼ਾਰੇ ਲਹਿਰ ਸ਼ਾਮਲ, ਬਾਅਦ 'ਚ ਆਮ ਆਦਮੀ ਪਾਰਟੀ ਚਲਾ ਗਿਆ ਹੈਗਾ। ਪਰ ਬਹੁਤ ਜਲਦੀ ਸਮਝ ਆ ਗਈ ਕਿ ਇਹ ਪਾਰਟੀ ਮੇਰੇ ਸੁਪਨਿਆਂ ਦੀ ਪਾਰਟੀ ਨਹੀਂ, ਮੇਰੇ ਆਦਰਸ਼ਾਂ ਦੀ ਪਾਰਟੀ ਨਹੀਂ ਹੈਗੀ। ਜੇ ਜੋ ਵੀ ਗੱਲਾਂ ਇਹਨਾਂ ਨੇ ਕੀਤੀਆਂ ਸੀਗੀਆਂ ਕਿ ਪਾਰਦਰਸ਼ਤਾ ਹੋਊਗੀ, ਸਿਆਸੀ ਤੇ ਆਰਥਿਕ ਪਾਰਦਰਸ਼ਤਾ ਹੋਊਗੀ, ਹਾਈ ਕਮਾਂਡ ਕਲਚਰ ਨਹੀਂ ਹੋਊਗਾ, VIP culture ਨਹੀਂ ਹੋਊਗਾ, ਸਵਰਾਜ ਹੋਊਗਾ, ਇੰਟਰਾ ਪਾਰਟੀ ਡੈਮੋਕ੍ਰੇਸੀ ਹੋਊਗੀ। ਜਦੋਂ ਮੈਂ ਦੇਖਿਆ ਜਾ ਕੇ delhi ਜਦੋਂ ਪਹਿਲੀ NC ਦੀ ਮੀਟਿੰਗ ਹੋਈ ਨੈਸ਼ਨਲ ਕੌਂਸਲ ਦੀ, ਜਿਸ ਤਰ੍ਹਾਂ ਧੱਜੀਆਂ ਉਡਾਈਆਂ ਗਈਆਂ ਨੇ ਸਾਰੇ ਅਸੂਲਾਂ ਦੀਆਂ, ਉਹ ਤਾਂ ਮੈਨੂੰ ਲੱਗਿਆ ਕਿ it is not worth staying with this party ਔਰ ਮੈਂ ਬਗਾਵਤ ਕਰ ਦਿੱਤੀ। ਮੈਂ ਉਹ ਤੋਂ ਮੈਂ ਮਤਲਬ ਉਹਨਾਂ ਨੂੰ ਅਲਵਿਦਾ ਕਹਿ ਦਿੱਤੀ ਹੈਗੀ। ਤੇ ਫਿਰ ਮੈਂ ਆਪਣਾ ਪੰਜਾਬ ਮੁੱਦਿਆਂ ਤੇ, ਤੁਹਾਨੂੰ ਪਤਾ ਹੀ ਹੈ, ਨਸ਼ਿਆਂ ਦੇ ਮੁੱਦਿਆਂ ਤੋਂ ਲੈ ਕੇ ਪੰਜਾਬ ਦੇ ਪਾਣੀਆਂ ਤੱਕ ਮੈਂ ਆਪਣਾ ਜਿਹੜਾ ਏਜੰਡਾ ਸੀਗਾ ਉਹ ਫਿਕਸ ਕਰ ਲਿਆ ਕਿ ਮੈਂ ਇਹਦੇ 'ਤੇ ਕੰਮ ਕਰਨਾ। ਔਰ ਮੈਂ ਕੰਮ ਕੀਤਾ, 5 ਸਾਲ ਕੀਤਾ, ਆਪਣੇ ਇਲਾਕੇ ਦਾ ਕੰਮ ਕੀਤਾ।
ਪਰ ਡਾਕਟਰ ਸਾਹਿਬ, ਜਦੋਂ ਹੁਣ ਤੁਸੀਂ ਕਾਂਗਰਸ ਜੁਆਇਨ ਕਰ ਰਹੇ ਹੋ, ਕਾਂਗਰਸ ਜਾਣ ਦਾ ਤੁਸੀਂ ਕਾਰਨ ਬਖੂਬੀ ਦੱਸਿਆ ਹੈ ਵਿਸਥਾਰ ਨਾਲ, ਪਰ ਉਹ ਕਾਂਗਰਸ ਅੱਜ ਆਮ ਆਦਮੀ ਪਾਰਟੀ ਦੇ ਮੁਖੀ ਕੇਜਰੀਵਾਲ ਦੀ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਮੁੱਦੇ ਦੇ ਉੱਤੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਉਸੇ ਅਰਵਿੰਦ ਕੇਜਰੀਵਾਲ ਜਿਸ ਦੀਆਂ ਨੀਤੀਆਂ ਤੋਂ ਤੁਸੀਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਛੱਡੀ ਸੀ। ਬੜਾ ਹੀ ਇੱਕ ਦੁਚਿੱਤੀ ਵਾਲਾ ਦੌਰ ਨਹੀਂ ਆ ਗਿਆ?
ਦੇਖੋ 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 ਦੇਖੋ, ਇਹ ਦੁਚਿੱਤੀ ਵਾਲਾ ਦੌਰ ਨਹੀਂ ਹੈਗਾ, ਵਿਸ਼ੇਸ਼ ਹਾਲਤਾਂ ਦੀ ਸਾਰਾ ਕੁਛ ਪੈਦਾਵਾਰ ਹੈਗਾ ਹੈ। ਆਮ ਆਦਮੀ ਪਾਰਟੀ ਦਾ ਜਿਹੜਾ ਏਜੰਡਾ ਰਿਹਾ ਹੈਗਾ, ਜਿਹੜਾ ਉਹ ਜੱਗ ਜ਼ਾਹਰ ਵੀ ਕਰਦੇ ਰਹੇ ਨੇ, ਉਹਦੇ ਅਮਲ ਵੀ ਇਹੀ ਦੱਸਦਾ ਕਿ ਚਾਹੇ ਗੋਆ ਹੋਵੇ, ਚਾਹੇ ਉੱਤਰਾਖੰਡ ਹੋਵੇ, ਚਾਹੇ ਗੁਜਰਾਤ ਹੋਵੇ, ਜਿੱਥੇ ਵੀ ਕਾਂਗਰਸ bjp ਦਾ ਅਗੇਂਸਟ ਐਂਟੀ ਇਨਕੰਬੈਂਸੀ ਫੈਕਟਰ ਹੁੰਦਾ ਸੀਗਾ, ਉੱਥੇ ਆਮ ਆਦਮੀ ਪਾਰਟੀ ਦਖਲ ਦੇ ਕੇ ਜਿਹੜਾ ਕਾਂਗਰਸ ਨੂੰ ਵੋਟ ਪੈਣਾ ਸੀਗਾ ਉਹਨੂੰ ਕਾਂਗਰਸ ਦੇ ਸਿਰ ਤੇ ਹੀ ਆਮ ਆਦਮੀ ਪਾਰਟੀ ਪਲਦੀ ਰਹੀ ਹੈ ਜਾਂ ਵੱਧਦੀ ਰਹੀ ਹੈ।
ਇਹ ਤਾਂ ਜੱਗ ਜ਼ਾਹਰ ਹੈ।
ਕਾਂਗਰਸ ਨੂੰ, ਹਾਂ, ਜੱਗ ਜ਼ਾਹਰ ਹੈਗਾ। ਤੇ ਉਹ ਕੇਜਰੀਵਾਲ ਸਾਹਿਬ ਆਪ ਕਹਿ ਰਹੇ ਕਾਂਗਰਸ ਕਿੱਥੇ ਹੈ, ਬਦਲ ਅਸੀਂ ਹੈਗੇ ਆ। ਸੋ ਕਿਉਂਕਿ ਮੈਂ ਸਮਝਦਾ ਕਿ RSS ਦੀ ਪਲਾਨ ਹੈਗੀ ਹੈ ਕਿ ਸੱਤਾ ਪਕਸ਼ ਵੀ ਉਹਨਾਂ ਕੋਲ ਰਵੇ ਤੇ ਵਿਪਕਸ਼ ਵੀ ਉਹਨਾਂ ਕੋਲ ਰਵੇ, ਕਿ ਕਿਸੇ ਵੀ ਰੂਪ 'ਚ ਕਹਿ ਲਓ ਤੁਸੀਂ ਕਿ ਵਿਪਕਸ਼ ਵੀ ਉਹਨਾਂ ਕੋਲ ਹੋਵੇ, ਤਾਂ ਕਿ ਜੇਕਰ ਇੱਕ ਪਕਸ਼ ਮਤਲਬ ਇਸ ਹੱਦ ਤੱਕ ਡਿਸਕ੍ਰੈਡਿਟ ਹੋ ਜਾਂਦਾ ਤਾਂ ਦੂਜੇ ਪੱਖ ਨੂੰ ਉਭਾਰਿਆ ਜਾ ਸਕੇ ਔਰ ਉਹਨੂੰ ਮਤਲਬ ਅੱਗੇ ਲਿਆਂਦਾ ਜਾ ਸਕੇ।
ਆਮ ਆਦਮੀ ਪਾਰਟੀ ਦੇ ਰੂਪ 'ਚ
ਤੇ ਪਰ ਜਿਸ ਵੱਡੇ ਕੈਨਵਾਸ ਦੇ ਉੱਤੇ ਅੱਜ ਸਿਆਸਤ ਕਰਨ ਦੀ ਲੋੜ ਹੈਗੀ ਆ ਔਰ ਸਿਆਸਤ ਹੋ ਰਹੀ ਹੈਗੀ ਹੈ, ਤਾਂ ਇੱਦਾਂ ਦੇ ਜਿਹੜੇ ਕੰਪਰੋਮਾਈਜ਼ਸ ਹੈਗੇ ਆ, ਇੱਦਾਂ ਦੇ ਆਰਜੀ ਸਮਝੌਤੇ ਹੈਗੇ, ਉਹ ਕਰਨੇ ਪੈਣਗੇ, ਕਰਨੇ ਪੈਂਦੇ ਹੈਗੇ ਆ। ਹਾਲਾਂਕਿ ਨਿੱਜੀ ਤੌਰ 'ਤੇ ਮੈਨੂੰ ਪੁੱਛੋ ਤਾਂ ਮੈਨੂੰ ਅਰਵਿੰਦ ਕੇਜਰੀਵਾਲ ਐਂਡ ਪਾਰਟੀ ਦੀਆਂ ਇੰਡੀਆ ਅਲਾਇੰਸ ਵਿੱਚ ਆਉਣ ਦੇ ਮਨਸ਼ੇ, ਮਨਸੂਬੇ, ਇਰਾਦਿਆਂ ਦਾ ਉੱਤੇ ਪੂਰੀਆਂ ਸ਼ੰਕਾਵਾਂ ਨੇ। ਬਾਅਦ 'ਚ ਵੀ ਨਾਲ ਟਿਕੇ ਰਹਿਣਗੇ ਜਾਂ ਬਾਅਦ 'ਚ ਵੀ ਨਾਲ ਟਿਕੇ ਰਹਿਣਗੇ ਜਾਂ ਮਤਲਬ ਲੋੜ ਪੈਣ ਤੇ NDA ਨਾਲ ਨਿਬੜਨਗੇ, ਮੋਦੀ ਦੇ ਨਾਲ ਨਿਭਣਗੇ ਜਾ ਕੇ, ਮੈਨੂੰ ਸ਼ੰਕਾਵਾਂ ਨੇ।
ਕਿਉਂਕਿ ਤੁਸੀਂ ਘਰ ਦੇ ਭੇਤੀ ਹੋ।
ਪਰ ਜੋ ਕੁੱਲ ਹਾਲ ਦੇਸ਼ ਦੀ ਹਾਲਾਤ ਨੇ, ਜਿਵੇਂ ਖੇਤਰੀ ਪਾਰਟੀਆਂ ਗੱਠਜੋੜ ਹੈਗਾ, ਉਹ ਜੇ ਉਹ ਆਏ ਨੇ ਤਾਂ ਤੁਸੀਂ ਤਾਂ ਜੋ ਲੋੜ ਹੈਗੀ ਹੈ, ਜੋ ਅੱਜ ਉਹਨਾਂ ਦੀ ਵੀ ਲੋੜ ਹੈ ਬਣੀ ਪਈ ਹੈਗੀ ਹੈ। ਅੱਜ ਇਹ ਨਹੀਂ ਕਿ ਉਹ ਕੋਈ ਇੰਡੀਆ ਅਲਾਇੰਸ ਵਾਸਤੇ ਕੋਈ ਮਜਬੂਰੀ 'ਚ ਉਹਨਾਂ ਦੀ ਮਜਬੂਰੀ ਬਣੀ ਪਈ, ਜਿੱਦਾਂ ਵੱਡਾ ਇਹਨਾਂ ਦੀ ਹੁਣ ਕੰਟਰਡਿਕਸ਼ਨ ਆਈ ਹੈਗੀ। ਹਾਲਾਂਕਿ ਮੈਨੂੰ ਇਸ ਕੰਟਰਡਿਕਸ਼ਨ ਨੂੰ ਮੈਂ ਬੜਾ ਪਿੰਚ ਆਫ ਸਾਲਟ ਨਾਲ ਲੈਂਦਾ ਹੈਗਾ।
ਗ੍ਰਿਫਤਾਰੀ ਨੂੰ ਵੀ ਮੈਂ ਮਤਲਬ ਲੈਂਦਾ ਕਿ ਇਹ 'ਚ ਵੀ ਮੈਨੂੰ ਕਿਉਂਕਿ ਆਪਟੀਮਾਈਜ਼ ਟਾਈਮ ਜਿਵੇਂ ਹੋਇਆ ਹੈਗਾ ਤੇ ਉਹ ਬੜੀ ਲੰਬੀ ਚੌੜੀ ਡਿਟੇਲ ਹੈ, ਮੈਂ ਵਿਸਤਾਰ ਇੰਨਾ ਕਹਿਣਾ ਚਾਹੁੰਦਾ ਕਿ 9 ਸੰਮਨ ਆਏ ਨੇ, ਪਰ ਗ੍ਰਿਫਤਾਰੀ ਉਦਣ ਹੋਈ ਜਿੱਦਣ ਕਾਂਗਰਸ ਦੇ ਜਿਹੜੇ ਖਾਤੇ ਸੀ ਉਹ ਫਰੀਜ਼ ਕੀਤੇ।
ਜੀ ਹੂੰ ਹੂੰ
ਗ੍ਰਿਫਤਾਰੀ ਉਦਣ ਕੀਤੀ ਜਿੱਦਣ ਸੁਪਰੀਮ ਕੋਰਟ 'ਚ ਇਲੈਕਟੋਰਲ ਬੌਂਡ ਦੇ ਡਿਟੇਲਸ ਆਈਆਂ ਹੈਗੀਆਂ, ਜਿੱਦਣ ਸਾਰੇ ਇੰਡੀਆ 'ਚ, ਵਰਲਡ ਮੀਡੀਆ 'ਚ ਇਹ ਚਰਚਾ ਚੱਲਣੀ ਸੀਗੀ ਕਿ ਕਿਵੇਂ ਭਾਜਪਾ ਨੇ ਮਤਲਬ ਇਹ ਸਭ ਤੋਂ ਵੱਡੀ ਲੁੱਟ ਹੈਗੀ ਹੈ ਜੋ ਉਹਨੇ ਲੁੱਟ ਦਾ, ਹਾਂਜੀ, ਡੋਨੇਸ਼ਨ ਦੇ ਰੂਪ ਵਿੱਚ, ਔਰ ਜੇ ਕਾਂਗਰਸ ਦੇ ਖਾਤੇ ਫਰੀਜ਼ ਕਰਨਾ, ਮੇਜਰ ਆਪੋਜੀਸ਼ਨ ਪਾਰਟੀ ਹੈ, ਉਹਦੀ ਸਾਰੀ ਉਹ ਸਾਰਾ ਨੈਰੇਟਿਵ ਹਫਤਾ ਭਰ ਅਰਵਿੰਦ ਕੇਜਰੀਵਾਲ ਗ੍ਰਿਫਤਾਰੀ ਤੇ ਚੱਲਿਆ।
ਡੋਨੇਸ਼ਨ ਦੇ ਰੂਪ 'ਚ, ਡੋਨੇਸ਼ਨ ਦੇ ਰੂਪ
ਸਰਕਾਰ ਜੇਲ੍ਹ 'ਚੋਂ ਚੱਲੂ ਜਾਂ ਬਾਹਰੋਂ ਚੱਲੂ, ਇਹਦੇ ਚਲਾਤਾ ਹੈਗਾ ਔਰ ਸਾਰਾ ਨੈਰੇਟਿਵ ਬਦਲ ਦਿੱਤਾ। ਦੋ ਇੰਪੋਰਟੈਂਟ ਇਵੈਂਟਸ ਆ। ਸੋ ਇੱਦਾਂ ਦੇ ਸ਼ੰਕੇ ਖੜੇ ਹੁੰਦੇ ਹੈਗੇ, ਪਰ ਇਹਦੇ ਬਾਵਜੂਦ ਅੱਜ ਲੋੜ ਹੈਗੀ ਹੈ ਕਿ ਜਿਹੜਾ ਤੁਹਾਨੂੰ ਮੌਜੂਦਾ ਜਿਹੜੀ ਪੋਲੀਟੀਕਲ ਡਿਸਪੈਂਸੇਸ਼ਨ ਹੈ ਉਹਦੇ ਖਿਲਾਫ ਚਾਰ ਪੈਰ ਵੀ ਨਾਲ ਚੱਲਦਾ ਹੈਗਾ, ਉਹਨੂੰ ਨਾਲ ਚਲਾਉਣ ਦਾ ਤੁਹਾਨੂੰ ਬਲ ਆਉਣਾ ਚਾਹੀਦਾ, ਆਰਟ ਆਉਣਾ ਚਾਹੀਦਾ। ਔਰ ਅੱਜ ਜਿਹੜਾ ਇਹ ਅਲਾਇੰਸ ਹੈਗਾ ਤੇ ਜੋ delhi ਚੱਲ ਰਿਹਾ ਹੈਗਾ, ਮੇਰੇ ਕੁਛ ਵੀ ਆਪਣੇ ਵਿਚਾਰ ਹੋਣ, I welcome it. ਮੈਂ ਸਮਝਦਾ ਕਿ ਜੇਕਰ ਉੱਥੇ ਆਪਾਂ bjp ਨੂੰ ਸੀਟਾਂ 'ਤੇ 7 ਸੀਟਾਂ 'ਤੇ ਹਰਾ ਸਕੀਏ ਰਲ ਕੇ, ਤੇ ਅਤੇ ਇਹ ਹੋਣਾ ਚਾਹੀਦਾ ਹੈ।
ਹੂੰ। ਪਰ ਪੰਜਾਬ 'ਚ ਵਾਰ-ਵਾਰ ਸਵਾਲ ਇਹ ਆ ਰਿਹਾ ਕਿ ਜੇਕਰ ਵੈਸੇ ਤਾਂ 9 ਸੀਟਾਂ ਅਨਾਉਂਸ ਕਰ ਦਿੱਤੀਆਂ ਆਮ ਆਦਮੀ ਪਾਰਟੀ ਨੇ ਆਪਣੀਆਂ, ਹੁਣ ਗੱਠਜੋੜ ਦੀ ਪੰਜਾਬ 'ਚ ਸੰਭਾਵਨਾ ਇੰਡੀਆ ਬਲਾਕ ਦੇ ਤਹਿਤ ਲੜਨ ਦੀ ਘੱਟ ਬਚਦੀ ਹੈ, ਪਰ ਜੇਕਰ ਹਾਲੇ 1.5 ਪੌਣੇ 2 ਮਹੀਨੇ ਪਏ ਨੇ, ਮੈਂ ਸ਼ੁਰੂ 'ਚ ਕਿਹਾ ਪੰਜਾਬ ਦੀ ਇਲੈਕਸ਼ਨ ਨੂੰ, ਉਦੋਂ ਤੱਕ ਕੁਝ ਨੇੜੇ ਤੇੜੇ ਗੱਲ ਲੱਗ ਜਾਂਦੀ ਹੈ, ਤਾਂ ਫਿਰ ਸੁਖਪਾਲ ਸਿੰਘ ਖਹਿਰਾ ਕੀ ਕਰਨਗੇ ਕਾਂਗਰਸ ਵਿੱਚ ਬੈਠੇ, Dr. Dharmveer Gandhi ਕੀ ਕਰਨਗੇ ਕਾਂਗਰਸ ਵਿੱਚ ਬੈਠੇ? ਇਹ ਸਵਾਲ ਵਾਰ-ਵਾਰ ਹਰ ਕਿਸੇ ਦੇ ਜ਼ਿਹਨ 'ਚ ਆ ਰਹੇ ਨੇ। ਮੇਰਾ ਸਵਾਲ ਇਕੱਲੇ ਦਾ ਨਹੀਂ ਹੈਗਾ ਇਹ।
ਨਹੀਂ, ਇਹ ਦੇਖੋ ਨਹੀਂ, ਜਿੱਡੇ ਵੱਡੇ ਕੈਨਵਾਸ 'ਤੇ ਲੜਾਈ ਹੈਗੀ ਹੈ, ਜਿੱਡੇ ਫਰੇਮਵਰਕ, ਜਿੰਨੀ ਇੰਪੋਰਟੈਂਟ ਹੈ ਲੜਾਈ, ਉਹਦੇ 'ਚ ਬਹੁਤ ਕੁਛ ਛੱਡ ਛਡਾ ਕਰਨਾ ਪੈ ਸਕਦਾ, ਸਮਝੌਤੇ ਕਰਨੇ, ਆਰਜੀ ਸਮਝੌਤੇ ਕਰਨੇ ਪੈ ਸਕਦੇ, ਆਪਣੀ ਇੰਡੀਵਿਜੂਅਲ ਵਿਚਾਰਾਂ ਨੂੰ ਜਾਂ ਜੋ ਤੁਹਾਡੇ ਦਿਮਾਗ ਚੱਲਦਾ ਉਹਨੂੰ ਪਾਸੇ ਰੱਖਣਾ ਪੈ ਸਕਦਾ, ਕਿਉਂਕਿ ਮੁੱਖ ਜੋ ਲੜਾਈ ਹੈਗੀ ਹੈ ਅੱਜ ਕੇਂਦਰੀ ਸੱਤਾ ਨੂੰ, ਸੱਤਾ ਜੋ ਇਹਨਾਂ ਨੂੰ ਫਾਰਗ ਕਰਨ ਦੀ ਹੈਗੀ, ਖਾਰਜ ਕਰਨ ਦੀ ਹੈਗੀ, ਤਾਂ ਕਿ ਜਿਹੜਾ ਮੁਲਕ ਨੂੰ ਸੰਵਿਧਾਨ ਦੀ ਜੋ ਪ੍ਰਸਤਾਵਨਾ ਹੈਗੀ ਹੈ ਉਹਦੇ ਅਨੁਰੂਪ ਉਹਦੀ ਭਾਵਨਾ ਦੇ ਅਧੀਨ ਚਲਾਇਆ ਜਾ ਸਕੇ ਔਰ ਜਿਹੜਾ ਸਹੀ ਮੁਲਕ ਨੂੰ ਧਰਮ ਨਿਰਪੱਖ ਗਣਰਾਜ ਬਣਾਇਆ ਜਾ ਸਕੇ, ਇੱਕ ਜਮਹੂਰੀ ਗਣਰਾਜ ਕਾਇਮ ਰੱਖਿਆ ਜਾ ਸਕੇ ਔਰ ਇੱਕ ਜਿਹਨੂੰ ਕਹਿੰਦੇ ਕਿ ਡੈਮੋਕ੍ਰੇਟ ਸੈਕੂਲਰ ਐਂਡ ਰਿਪਬਲਿਕ ਹੈਗਾ ਉਹ ਬਚਿਆ ਰਵੇ।
ਤੁਹਾਨੂੰ ਘੁਟਣ ਨਹੀਂ ਹੋਏਗੀ ਕਿ ਜੀ ਗਾਂਧੀ ਸਾਹਿਬ, ਮੈਂ ਬਸ ਆਖਰੀ ਸਵਾਲ ਹੀ ਲੈ ਰਿਹਾ। ਤੁਸੀਂ ਕਿਹਾ ਕਿ ਤੁਹਾਡੇ ਜਿਹੜਾ ਸਰਗਰਮੀ ਨਾਲ ਦੁਬਾਰਾ ਆਪਣਾ ਕਲੀਨਿਕ ਛੱਡ ਕੇ ਰਾਜਨੀਤੀ 'ਚ ਆਏ ਜਾਂ ਤੁਸੀਂ ਸਰਗਰਮ ਜ਼ਿੰਦਗੀ 'ਚ ਆਏ ਦੁਬਾਰਾ, ਤਾਂ ਤੁਸੀਂ ਅੰਨਾ ਅੰਦੋਲਨ ਤੋਂ ਜਿਹੜਾ ਹੈ ਦੁਬਾਰਾ ਜੁੜੇ ਹੋ। ਅੰਨਾ ਅੰਦੋਲਨ ਦੀ ਬਦੌਲਤ ਹੀ ਜਿਹੜਾ ਇੰਨਾ ਵੱਡਾ ਅੰਦੋਲਨ ਹੋਇਆ, ਜਿਸ 'ਚੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਅੱਗੇ ਜਾ ਕੇ, ਉਸ ਦੀ ਬਦੌਲਤ ਹੀ ਯੂਪੀਏ ਦਾ 10 ਸਾਲ ਦਾ ਰਾਜ ਜਿਹੜਾ ਇੱਕ ਪਾਸੇ ਲੱਗ ਸਕਿਆ ਸੀ, ਜਾ ਸਕਿਆ ਸੀ ਉਹ। ਜੇ ਆਪਾਂ ਇਸ 'ਚ ਕੋਈ ਮੇਰੇ ਖਿਆਲ 'ਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੈ ਇਹ। ਜਿਸ ਤਰ੍ਹਾਂ ਅੱਜ ਐਨਡੀਏ ਦੀ ਸਰਕਾਰ ਹੈ, ਨਰਿੰਦਰ ਮੋਦੀ ਦੀ ਸਰਕਾਰ ਹੈ, ਲਗਾਤਾਰ 2 ਵਾਰ ਜਿੱਤ ਚੁੱਕੇ ਨੇ, ਕਿ ਉਸ ਪੱਧਰ ਦੇ ਅੰਦੋਲਨ ਦੀ ਹੀ ਲੋੜ ਪਏਗੀ? ਇਹ ਇੰਨੇ ਕੁ ਇੰਡੀਆ ਬਲਾਕ ਹੋ ਗਿਆ ਜਾਂ ਅੱਜ ਭੁੱਖ ਹੜਤਾਲਾਂ ਕਰ ਲਈਆਂ ਜਾਂ ਕੁਝ ਕਰ ਲਿਆ, ਇੰਨੇ ਸੌਖੇ ਇਹਨਾਂ ਨੂੰ ਭਾਂਜ ਨਹੀਂ ਦਿੱਤੀ ਜਾ ਸਕਦੀ।
ਮੈਂ ਤੁਹਾਡਾ ਸਹਿਮਤ ਹੈ, ਪਰ ਮੈਨੂੰ ਇਹ ਲੱਗਦਾ ਕਿ ਜੋ ਸਮ it up ਕਿ ਇਲੈਕਟੋਰਲੀ
ਜੀ ਜੀ
ਇਲੈਕਸ਼ਨਾਂ ਰਾਹੀਂ ਇਸ ਮੌਜੂਦਾ ਜੋ ਰਾਜ ਸੱਤਾ ਹੈਗੀ ਹੈ, ਉਹਨੂੰ ਬੇਦਖਲ ਕਰਨ ਦਾ ਲਾਸਟ ਮੌਕਾ ਹੈਗਾ। ਉਸ ਤੋਂ ਬਾਅਦ ਇਲੈਕਟੋਰਲੀ ਪੋਸੀਬਲ ਨਹੀਂ ਹੋਣਾ ਹੈ। That's why I am here, that's why I am with Congress, that's why ਮੈਂ ਇਸ ਬੁਢਾਪੇ 'ਚ ਵੀ, ਇਸ ਉਮਰ 'ਚ ਵੀ, ਵਿਦ ਆਲ ਮਾਈ ਲਿਮਿਟੇਸ਼ਨਸ ਮੈਂ ਖੜ ਗਿਆ ਹੈ।
ਤੁਸੀਂ ਤੁਹਾਡੇ ਵਾਸਤੇ ਜੰਗ ਹੈ।
ਜੰਗ ਮੇਰੇ ਵਾਸਤੇ ਜੰਗ ਹੈਗੀ ਹੈ। ਯੈਸ,
ਤੁਸੀਂ ਕਿਹਾ ਕਿ ਜੇਕਰ ਕਾਂਗਰਸ ਪਾਰਟੀ ਚਾਹੇਗੀ ਤਾਂ ਤੁਸੀਂ ਪਟਿਆਲਾ ਤੋਂ ਚੋਣ ਲੜੋਗੇ, ਜੇ ਕਹੇਗੀ ਤਾਂ ਨਹੀਂ ਲੜੋਗੇ।
ਉਹ ਤਾਂ ਨਾ ਮੈਨੂੰ ਮੇਰੇ 'ਚ ਕੋਈ ਨਾ ਮੈਂ ਸ਼ਰਤ ਰੱਖੀ ਹੈ।
ਪਰ
ਮੈਂ ਤੁਹਾਨੂੰ ਦੱਸਿਆ ਕਿ I need Congress more than Congress needs me. So ਮੈਨੂੰ ਆਪ ਪਤਾ ਕਿ ਵੀ ਕਿੱਥੇ ਮੈਂ ਪੋਜ਼ਿਟਿਵ ਰੋਲ ਪਲੇ ਕਰ ਸਕਦਾ, ਕਿਹੜੀ ਸਿਆਸਤ ਨਾਲ ਖੜ ਕੇ ਕਰ ਸਕਦਾ ਹੈਗਾ। ਉਹ ਅੱਜ ਰਾਹੁਲ ਗਾਂਧੀ ਦੀ ਜੋ ਕਾਂਗਰਸ, ਜੋ ਮਰਜਿੰਗ ਕਾਂਗਰਸ ਹੈ, ਜਿਹੜੀ ਕਿ 24 ਐਂਡ ਬਿਯੋਂਡ ਵਾਲੀ ਕਾਂਗਰਸ ਹੈਗੀ ਹੈ, ਉਹ ਮੈਂ ਇਸ ਕਰਕੇ ਇਹ ਮੇਰੀ ਚੋਇਸ ਬਣੀ ਹੈ।
ਪਰ ਪ੍ਰਨੀਤ ਕੌਰ ਦੇ ਜਾਣ ਤੋਂ ਬਾਅਦ, ਕਿਉਂਕਿ ਲੰਮਾ ਸਮਾਂ ਪ੍ਰਨੀਤ ਕੌਰ ਹੀ ਇੱਥੋਂ ਐਮਪੀ ਰਹੇ ਕਾਂਗਰਸ ਵੱਲੋਂ, ਤੁਸੀਂ ਹੀ ਹਰਾਇਆ ਸੀ ਜਾ ਕੇ 2014 ਚ, ਨਹੀਂ ਤਾਂ ਉਸ ਤੋਂ ਪਹਿਲਾਂ ਵੀ ਮੇਰੇ ਖਿਆਲ ਜੇ ਗਲਤ ਨਾ ਹੋਵਾਂ ਤਾਂ 3 ਵਾਰ ਉਹ ਰਹਿ ਚੁੱਕੇ ਸੀਗੇ।
ਹਾਂਜੀ ਹਾਂਜੀ ਹਾਂਜੀ, ਰਹਿ ਚੁੱਕੇ, ਠੀਕ ਹੈ।
ਤੇ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੇ ਦੂਜੀ ਕਤਾਰ ਦੇ ਕਾਂਗਰਸ ਦੇ ਨੇਤਾ ਸੀ, ਕਾਂਗਰਸ ਦੀ ਲੀਡਰਸ਼ਿਪ ਸੀ ਪਟਿਆਲਾ ਹਲਕੇ ਨਾਲ ਸੰਬੰਧਿਤ, ਉਹਨਾਂ ਨੂੰ ਨੀਂਦ ਆਉਣੀ ਉਦੋਂ ਦੀ ਹਰਾਮ ਹੋਈ ਪਈ ਹੈ ਜਦੋਂ ਦੇ ਤੁਸੀਂ ਕਾਂਗਰਸ 'ਚ ਆ ਗਏ। ਉਹ ਬੇਫਿਕਰ ਹੋ ਕੇ ਸੌਣਾ ਸ਼ੁਰੂ ਕਰ ਦੇਣ ਜਾਂ ਹਾਲੇ ਤੁਸੀਂ ਉਹਨਾਂ ਵਾਸਤੇ ਚਿੰਤਾ ਹੋ?
ਬਿਲਕੁਲ ਨਹੀਂ, ਉਹਨਾਂ ਨਹੀਂ, ਮੈਂ ਕਹਿੰਦਾ ਮੇਰੀ ਕੋਈ ਸਿਆਸੀ ਆਕਾਂਕਸ਼ਾ ਹੀ ਨਹੀਂ ਹੈ ਇਸ ਤਰ੍ਹਾਂ, ਮਤਲਬ ਕਿ ਮੈਂ ਲੜ ਕੇ ਹੀ ਮਤਲਬ ਸੇਵਾ ਕਰਨੀ ਹੈਗੀ। ਮੈਂ ਤਾਂ ਇੱਕ ਵਡੇਰੇ ਮਕਸਦ ਵਾਸਤੇ ਆਇਆ, ਇੱਕ for a larger in the larger context. ਮੈਂ ਉੱਥੇ ਆਪਣੀ ਜਿਹੜੀ ਸਪੀਚ ਸੀਗੀ ਪਾਰਲੀਮੈਂਟ ਜਦੋਂ ਮੈਂ ਜੁਆਇਨ ਕੀਤੀ ਹੈ, ਉਦੋਂ ਮੈਂ ਬੋਲਿਆ ਕਿ ਮੈਂ ਤਾਂ ਹੋਰ ਕੰਮ ਵਾਸਤੇ ਆਇਆ ਹੈਗਾ।
ਹਾਂ
ਇੱਕ ਹਿਸਟੋਰੀਕਲ ਸਿਚੁਏਸ਼ਨ 'ਚ ਮੈਂ ਮੇਰਾ ਸਟੈਪ ਮੈਂ ਲੀਤਾ ਹੈਗਾ। ਉਹ 'ਚ ਇਲੈਕਸ਼ਨ ਨਾ ਇਲੈਕਸ਼ਨ, ਐਮਪੀ ਬਣਨਾ ਨਾ ਬਣਨਾ, ਮੇਰੇ ਵਾਸਤੇ ਕੋਈ ਮਾਇਨੇ ਨਹੀਂ ਰੱਖਦਾ। ਮੈਂ ਹਿੰਦੁਸਤਾਨ ਦਾ ਭਵਿੱਖ, ਲੋਕਤੰਤਰ ਦਾ ਭਵਿੱਖ, ਸੈਕੂਲਰਿਜ਼ਮ ਦਾ ਭਵਿੱਖ ਨੂੰ ਦੇਖ ਕੇ ਹੀ ਮਤਲਬ ਕਾਂਗਰਸ ਵਿੱਚ ਸ਼ਾਮਲ ਹੋਇਆ ਹੈ।
ਜੀ, ਬਹੁਤ ਸ਼ੁਕਰੀਆ ਡਾਕਟਰ ਸਾਹਿਬ Dainik Savera ਨੂੰ ਸਮਾਂ ਦੇਣ ਵਾਸਤੇ ਜੀ, ਬਹੁਤ ਸ਼ੁਕਰੀਆ ਜੀ, ਧੰਨਵਾਦ।
Thank you, thank you, thank you sir, thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।